ਸਾਡਾ ਭਾਈਚਾਰਾ। ਪਹਿਲਾਂ ਮੇਰੀ ਅਸਲਾਮ ਅਲੈਕੁਮ ਕਬੂਲ ਕਰੋ ਸਾਰੇ। ਮੈਂ ਤੁਹਾਡਾ ਬੜਾ ਮਸ਼ਕੂਰ ਹਾਂ ਕਿ ਤੁਸੀਂ ਇੰਨੀ ਲੇਟ ਤੱਕ ਇਸ ਸਭਾ ਦੇ ਵਿੱਚ ਇੰਤਜ਼ਾਰ ਕਰ ਰਹੇ ਹੋ। ਔਰ ਮੈਂ ਜਗਤਾਰ ਸਿੰਘ ਤਾਰਾ ਗੱਲ ਕਰ ਰਹੇ ਸੀ ਕਣਕ ਦੀ, ਜਾਂ ਕੁਝ ਗੱਲਾਂ ਕਰਦੇ ਲੋਕੀ ਸੜਕ ਨਹੀਂ ਬਣੀ, ਜਾਂ ਕੁਝ ਕਹਿੰਦੇ ਨੇ ਕਿ ਵਿਕਾਸ ਨਹੀਂ ਹੋਇਆ, ਕੁਝ ਕਹਿੰਦੇ ਸਕੂਲ ਅਪਗ੍ਰੇਡ ਨਹੀਂ ਹੋਏ। ਮੈਂ ਆ ਰਿਹਾ ਸੀ ਤਾਂ ਸ਼ਾਇਦ ਸਲੀਮ ਜੀ ਦੱਸ ਰਹੇ ਸੀਗੇ ਕਿ ਪਿਛਲੀ ਸਰਕਾਰ ਨੇ ਤੁਹਾਡਾ ਸਕੂਲ ਅਪਗ੍ਰੇਡ ਕਰਤਾ ਸੀਗਾ ਤੇ ਨਵੀਂ ਸਰਕਾਰ ਨੇ ਉਹਨੂੰ ਰਿਵਰਸ ਕਰਕੇ ਨੀਚੇ ਕਰ ਦਿੱਤਾ। ਦੋਸਤੋ, ਗੱਲ ਇਹ ਆ ਆ ਆ ਚੱਲ ਰਿਹਾ ਮਾਈਕ ਤੇ। ਗੱਲ ਇਹ ਹੈਗੀ ਆ, ਇਹਦੇ ਧਿਆਨ ਕਰੋ। ਕਿਸੇ ਬੜੇ ਕਿਸੇ ਬੜੇ ਸਿਆਣੇ ਬੰਦੇ ਨੇ ਪਤਾ ਕੀ ਕਿਹਾ? ਜ਼ਿੰਦਗੀ ਵਿੱਚ ਇਕੱਲਾ ਕੰਮ, ਵਿਕਾਸ ਸਭ ਕੁਝ ਨਹੀਂ ਗਾ। ਜੇ ਤੁਹਾਡੀ ਕੋਈ ਹੋਂਦ ਹੀ ਨਹੀਂ ਕਿਸੇ ਦੇਸ਼ ਵਿੱਚ, ਜੇ ਤੁਸੀਂ ਆਪਣੇ ਦੋਸ਼ ਆਪਣੇ ਹੀ ਦੇਸ਼ ਵਿੱਚ ਦੂਸਰੇ ਦਰਜੇ ਦੇ ਨਾਗਰਿਕ ਸਮਝੇ ਜਾਂਦੇ ਹੋ ਜਾਂ ਤੁਸੀਂ ਗੁਲਾਮ ਹੋ, ਤੇ ਉਸ ਕੰਮ ਦਾ, ਉਸ ਕੀਤੇ ਹੋਏ ਵਿਕਾਸ ਕਾਰਜਾਂ ਦਾ ਕੀ ਫਾਇਦਾ? ਫਰਜ਼ ਕਰੋ ਸੜਕਾਂ ਬਹੁਤ ਅੱਛੀਆਂ ਬਣਾਤੀਆਂ, ਸਕੂਲ ਬੜੇ ਅੱਛੇ ਬਣਾਤੇ, ਪਰ ਤੁਹਾਡੀ ਤੁਹਾਡਾ ਧਰਮ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ, ਤੁਹਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਸੇਫ ਨਹੀਂ, ਤੁਹਾਡੇ ਧਾਰਮਿਕ ਸਥਾਨਾਂ ਦੀ ਇੱਜ਼ਤ ਸੇਫ ਨਹੀਂ। ਇਸ ਤਰ੍ਹਾਂ ਦੀ ਸਰਕਾਰ ਨੂੰ ਅਸੀਂ ਕੀ ਕਰਾਉਣਾ? ਔਰ ਅੱਜ ਕਿਸੇ ਨੇ ਸਵੇਰੇ ਮੈਂ ਪੜ੍ਹ ਰਿਹਾ ਸੀਗਾ, ਉਹਨਾਂ ਨੇ ਕਿਹਾ ਜੇ ਵਿਕਾਸ ਇਕੱਲਾ ਹੀ ਕਰਨਾ ਤੇ ਅੰਗਰੇਜ਼ਾਂ ਨੇ ਬਹੁਤ ਕੀਤਾ ਸੀ ਇੰਡੀਆ ਵਿੱਚ। ਤੁਹਾਨੂੰ ਪਤਾ ਜਿਹੜਾ ਤੁਹਾਨੂੰ ਪਤਾ ਕਿ ਜਿਹੜਾ ਪਾਰਲੀਮੈਂਟ ਹਾਊਸ ਬਣਿਆ ਪੁਰਾਣਾ, ਉਹ ਅੰਗਰੇਜ਼ਾਂ ਦਾ ਬਣਾਇਆ ਹੋਇਆ ਵਾ। ਤੁਹਾਨੂੰ ਪਤਾ ਜਿਹੜਾ ਰਾਸ਼ਟਰਪਤੀ ਭਵਨ ਬਣਿਆ ਇੰਡੀਆ 'ਚ, ਉਹ ਅੰਗਰੇਜ਼ਾਂ ਦਾ ਬਣਾਇਆ ਹੋਇਆ ਸੀਗਾ। ਸਾਰੇ ਜਿੰਨੇ ਪੁਰਾਣੇ ਇੰਡੀਆ ਦੇ ਵਿੱਚ ਜਿਹੜੇ ਰੈਸਟ ਹਾਊਸਸ, ਗੈਸਟ ਹਾਊਸਸ ਆ, ਸਾਰਾ ਜਿਹੜਾ ਪੁਰਾਣਾ ਕੈਨਾਲ ਸਿਸਟਮ ਪੰਜਾਬ ਦੇ ਵਿੱਚ, ਨਹਿਰੀ ਸਿਸਟਮ, ਅਪਰ ਦੁਆਰੀ, ਯੂਬੀਡੀ ਯੂਬੀਡੀਸੀ, ਮਾਝੇ ਦਾ ਕਨਾਲ, ਬਿਸ ਦੁਆਬ, ਸਾਰਾ ਪਾਕਿਸਤਾਨ ਜਿਹੜਾ ਹੁਣ ਤਾਂ ਚਲੋ ਅਲੱਗ ਹੋ ਗਿਆ, ਜਿਹੜਾ ਜੁਆਇੰਟ ਜੁਆਇੰਟ ਇੰਡੀਆ ਸੀਗਾ, ਜਿਹੜੇ ਆਪਣਾ ਜੁਆਇੰਟ ਪੰਜਾਬ ਸੀ, ਇਹਦੇ ਸਭ ਤੋਂ ਬਿਹਤਰੀਨ ਜ਼ਮੀਨ, ਉਸ ਜ਼ਮੀਨ ਨੂੰ ਪਾਣੀ ਲਾਉਣ ਦਾ ਕੰਮ ਅੰਗਰੇਜ਼ਾਂ ਨੇ ਕੀਤਾ ਸੀਗਾ। ਪਰ ਅਸੀਂ ਅੰਗਰੇਜ਼ਾਂ ਨਾਲ ਲੜਦੇ ਸੀਗੇ ਕਿਉਂਕਿ ਸਾਨੂੰ ਆਜ਼ਾਦ ਦੇਸ਼ ਚਾਹੀਦਾ ਸੀਗਾ। ਕੋਈ ਵੀ ਧਰਮ ਗੁਲਾਮੀ ਵਿੱਚ ਨਹੀਂ ਰਹਿ ਸਕਦਾ, ਕੋਈ ਧਰਮ ਜਿਹੜਾ ਹੈ ਉਹ ਦੂਸਰੇ ਦਰਜੇ ਦਾ ਨਾਗਰਿਕ ਨਹੀਂ ਰਹਿ ਸਕਦਾ। ਇਸ ਕਰਕੇ ਕੀ ਹੋਇਆ ਕਿ ਸਾਡੇ ਦੇਸ਼ ਵਿੱਚ ਪਿਛਲੇ ਕੁਝ ਸਾਲਾਂ ਤੋਂ ਅਨਫੋਰਚੂਨੇਟਲੀ ਧਾਰਮਿਕ ਆਜ਼ਾਦੀ ਨੂੰ ਕੁਚਲਿਆ ਗਿਆ ਹੈ। ਸੜਕਾਂ ਬਾਅਦ ਚ ਲੈ ਲਾਂਗੇ ਅਸੀਂ, ਸਕੂਲ ਅਸੀਂ ਬਾਅਦ ਚ ਲੈ ਲਾਂਗੇ। ਜੇ ਮੈਂ ਪੱਗ ਹੀ ਨਹੀਂ ਬੰਨ੍ਹ ਸਕਦਾ, ਫਰਜ਼ ਕਰੋ ਆਜ਼ਾਦੀ ਨਾਲ ਮੈਂ ਆਪਣੀ ਗੱਲ ਹੀ ਨਹੀਂ ਬੋਲ ਸਕਦਾ, ਇਹੋ ਜਿਹੀ ਆਜ਼ਾਦੀ ਨੂੰ ਕੀ ਕਰਨਾ? ਇਸ ਲਈ ਪਹਿਲਾ ਨੁਕਤਾ ਹੈ ਆਪਣੀ ਘੱਟ ਗਿਣਤੀਆਂ ਦੇ ਵਾਸਤੇ। ਅੱਜ ਅਗਰ ਬੀਜੇਪੀ ਵਾਪਸ ਪਾਵਰ ਚ ਆਉਂਦੀ ਆ ਤੇ ਮੰਨ ਕੇ ਚੱਲਣਾ ਕਿ ਆਪਣੀ ਸਭ ਦੀ ਹੋਂਦ ਬਹੁਤ ਜ਼ਬਰਦਸਤ ਖਤਰੇ ਵਿੱਚ ਆ, ਬਹੁਤ ਜ਼ਬਰਦਸਤ। ਪਤਾ ਨਹੀਂ ਸਾਡੀ ਜ਼ੁਬਾਨ, ਪਤਾ ਨਹੀਂ ਸਾਡਾ ਧਰਮ ਦਾ ਪ੍ਰੈਕਟਿਸ ਅਸੀਂ ਕਰ ਸਕਾਂਗੇ ਕਿ ਨਹੀਂ ਕਰ ਸਕਾਂਗੇ। ਮੇਰਾ ਖਿਆਲ ਤੁਹਾਨੂੰ ਸਭ ਨੂੰ ਇਲਮ ਹੋਣਾ ਚਾਹੀਦਾ ਕਿ ਉੱਤਰਾਖੰਡ ਵਿੱਚ ਬੀਜੇਪੀ ਦੀ ਸਰਕਾਰ ਨੇ ਇੱਕ ਯੂਨੀਫਾਰਮ ਸਿਵਲ ਕੋਡ, ਇੱਕ ਕਾਨੂੰਨ ਆਲਰੇਡੀ ਲਾਗੂ ਕਰ ਦਿੱਤਾ ਹੈ। ਉਸ ਕਾਨੂੰਨ ਦੇ ਮੁਤਾਬਕ ਕੀ ਹੈ ਕਿ ਇੱਕ ਦੇਸ਼ ਇੱਕ ਧਾਰਮਿਕ ਕਾਨੂੰਨ। ਹੁਣ ਸਾਡਾ ਜਿਹੜਾ ਹਲੇ ਸਿੱਖ ਪਤਾ ਕੀ ਹੈ, ਹਲੇ ਸਿੱਖਾਂ ਨੂੰ ਅਸੀਂ ਅਸੀਂ ਸਿੱਖ ਹਲੇ ਸਾਨੂੰ ਹਿੰਦੂਇਜ਼ਮ ਚੋਂ ਬਾਹਰ ਨਹੀਂ ਕੱਢਿਆ ਗਿਆ ਕਾਗਜ਼ਾਂ 'ਚ। ਸਾਡੇ ਗੁਰੂ ਸਾਹਿਬ ਨੇ ਸੋਲਾਂ ਸੌ ਨੜਿਨਵੇਂ ਵਿੱਚ ਸਾਨੂੰ ਅੰਮ੍ਰਿਤ ਛਕਾ ਕੇ ਇੱਕ ਅਲੱਗ ਧਰਮ ਬਣਾਤਾ। ਆਹ ਦੇਖੋ ਮੇਰੇ ਕੜਾ ਕਿੰਨਾ ਵੱਡਾ ਪਾਇਆ ਹੋਇਆ ਆ, ਮੇਰੀ ਦਸਤਾਰ ਬੰਨੀ ਹੋਈ ਹੈ। ਸਾਡੇ ਪੰਜ ਕਕਾਰ ਦੇ ਕੇ ਸਾਨੂੰ ਕਹਿਤਾ ਸੈਪਰੇਟ। ਪਰ ਹਲੇ ਵੀ ਅੱਜ ਦੇਸ਼ ਵਿੱਚ ਸਾਡਾ ਜਿਹੜਾ ਧਾਰਮਿਕ ਕਾਨੂੰਨ ਹੈ, ਅਸੀਂ ਆਨੰਦ ਕਾਰਜ ਕਰਦੇ ਹਾਂ ਆਪਣਾ, ਜਾਂ ਅਸੀਂ ਕੋਈ ਵੀ ਧਾਰਮਿਕ ਕਾਨੂੰਨ ਆ, ਹਲੇ ਵੀ ਅਸੀਂ ਇਸ ਦੇਸ਼ ਦੇ ਹਿੰਦੂ ਮੈਰਿਜ ਐਕਟ ਦੇ ਤਹਿਤ ਆਪਣਾ ਸਾਰੇ ਰੀਤੀ ਰਿਵਾਜ ਕਰਦੇ। ਪਰ ਮੁਸਲਮਾਨਾਂ ਵਾਸਤੇ ਜਦੋਂ ਦੇਸ਼ ਆਜ਼ਾਦ ਹੋਇਆ, ਕਿਉਂਕਿ ਮੁਸਲਮਾਨਾਂ ਦੀ ਬਹੁਤ ਵੱਡੀ ਆਬਾਦੀ ਸੀ, ਬਾਬਾ ਸਾਹਿਬ ਅੰਬੇਦਕਰ ਨੇ ਸਮਝਿਆ ਕਿ ਇਹਨਾਂ ਨੂੰ ਤਾਂ ਅਲੱਗ ਕਾਨੂੰਨ ਚਾਹੀਦਾ, ਇਹਨਾਂ ਦਾ ਤਲਾਕ ਅਲੱਗ ਹੈ, ਇਹਨਾਂ ਦਾ ਨਿਕਾਹ ਅਲੱਗ ਹੈ, ਇਹਨਾਂ ਦੀ ਧਾਰਮਿਕ ਜਿਹੜੇ ਪ੍ਰੈਕਟਿਸਿਸ ਅਲੱਗ ਨੇ, ਇਹਨਾਂ ਦੀ ਪ੍ਰਾਪਰਟੀ ਦੀ ਤਕਸੀਮ ਅਲੱਗ ਹੈ। ਤੁਹਾਡੇ ਵਾਸਤੇ ਮੁਸਲਿਮ ਪਰਸਨਲ ਲਾਅ ਇਸ ਦੇਸ਼ ਵਿੱਚ ਕਾਂਗਰਸ ਸਰਕਾਰ ਨੇ ਬਣਾ ਕੇ ਸ਼ਰੀਆ ਦਾ ਤੁਹਾਨੂੰ ਦਿੱਤਾ ਇੱਕ ਕਾਨੂੰਨ ਉੱਨੀ ਸੌ ਸੈਂਤੀ ਦਾ। ਪਰ ਜਿਹੜਾ ਹੁਣ ਉੱਤਰਾਖੰਡ ਵਿੱਚ ਕੀ ਹੋਇਆ ਕਿ ਉਹਨਾਂ ਨੇ ਉਸ ਉੱਨੀ ਸੌ ਸੈਂਤੀ ਦੇ ਲਾਅ ਨੂੰ ਓਵਰਰਾਈਟ ਕਰਕੇ ਉਹਨਾਂ ਨੇ ਕਿਹਾ ਨਹੀਂ, ਇੱਕ ਦੇਸ਼ ਇੱਕ ਧਾਰਮਿਕ ਕਾਨੂੰਨ, ਯੂਨੀਫਾਰਮ ਸਿਵਲ ਕੋਡ। ਜੇ ਬੀਜੇਪੀ ਦੁਬਾਰਾ ਇਸ ਦੇਸ਼ ਵਿੱਚ ਰਾਜ ਵਿੱਚ ਆ ਗਈ ਤੇ ਮੰਨ ਕੇ ਚੱਲਣਾ ਕਿ ਨਾ ਸਿਰਫ ਤੁਹਾਡਾ, ਸਿੱਖਾਂ ਦਾ, ਈਸਾਈਆਂ ਦਾ, ਜੈਨੀਆਂ ਦਾ, ਬੋਧੀਆਂ ਦਾ, ਆਦੀਵਾਸੀਆਂ ਦਾ, ਦਲਿਤਾਂ ਦਾ ਇੱਕ ਨੱਕੇ ਦੇ ਵਿੱਚ ਨਹੀਂ ਕੱਢਣਾ ਪਊਗਾ। ਇਹ ਤਾਂ ਹੋ ਗਈ ਪਹਿਲਾ ਨੁਕਤਾ। ਦੂਸਰਾ, ਹੌਲੀ ਹੌਲੀ ਕੀ ਕਹਿਣਗੇ, ਇੱਕ ਦੇਸ਼ ਇੱਕ ਜ਼ੁਬਾਨ। ਜਿਵੇਂ ਕਿਹਾ ਇਹਨਾਂ ਨੇ, ਇੱਕ ਦੇਸ਼ ਇੱਕ ਟੈਕਸ ਜੀਐਸਟੀ, ਇੱਕ ਦੇਸ਼ ਇੱਕ ਟੈਕਸ, ਇੱਕ ਦੇਸ਼ ਇੱਕ ਧਾਰਮਿਕ ਕਾਨੂੰਨ, ਇੱਕ ਦੇਸ਼ ਇੱਕ ਜ਼ੁਬਾਨ, ਫਿਰ ਕਹਿਣਗੇ ਇੱਕ ਦੇਸ਼ ਇੱਕ ਰਾਸ਼ਟਰ। ਆਪਾਂ ਕਿੱਥੇ ਜਾਵਾਂਗੇ ਸਾਰੇ ਜਾਣੇ? ਇਸ ਕਰਕੇ ਇਹਨਾਂ ਦੀ ਮਾਨਸਿਕਤਾ ਨੂੰ ਅੱਛੀ ਤਰ੍ਹਾਂ ਸਮਝੋ ਔਰ ਬੀਜੇਪੀ ਦੇ ਖਿਲਾਫ ਇੱਕੋ ਹੀ ਲੜਾਈ ਦੇ ਸਕਦਾ ਮੇਰੇ ਵੀਰੋ, ਮੁਸਲਮਾਨ ਮੇਰੇ ਵੀਰੋ, ਉਹ ਹੈ ਇੰਡੀਆ ਗੱਠਜੋੜ। ਔਰ ਇਸ ਗੱਠਜੋੜ ਦੇ ਵਿੱਚ ਬਹੁਤ ਅੱਛੇ ਹਿੰਦੂ ਪਾਰਟੀਆਂ, ਹਿੰਦੂਆਂ ਦੇ ਸੌਰੀ ਲੀਡਰਸ, ਧਰਮ ਨਿਰਪੱਖ ਲੀਡਰ ਸ਼ਰਦ ਪਵਾਰ ਵਰਗੇ, ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਵਰਗੇ, ਮਾਈਕ ਬੰਦ ਕਰ ਦਿਓ, ਔਰ ਇਸ ਤਰ੍ਹਾਂ ਦੇ ਨਾਲ ਲਾਲੂ ਪ੍ਰਸਾਦ ਯਾਦਵ ਵਰਗੇ, ਮਮਤਾ ਬੈਨਰਜੀ ਵਰਗੇ, ਕਾਂਗਰਸ ਪਾਰਟੀ ਵਰਗੇ, ਆਪਾਂ ਸਾਰੇ ਇਕੱਠੇ ਹੋਵਾਂਗੇ ਨਾ ਇਦਾਂ ਕਰਕੇ, ਤਾਂ ਤਾਂ ਕਰਕੇ ਸਾਡੇ ਦੇਸ਼ ਵਿੱਚ ਸਾਡੀ ਧਾਰਮਿਕ ਆਜ਼ਾਦੀ ਬਚੇਗੀ। ਸੋ ਜਿਹੜੇ ਕੁਝ ਲੋਕ ਤੁਹਾਨੂੰ ਵਰਗਲਾਉਂਦੇ ਨੇ, ਝੂਠ ਬੋਲਦੇ ਨੇ, ਆਹ ਜਿੱਦਾਂ ਤੁਹਾਡੇ ਸਰਪੰਚ ਸਾਹਿਬ ਤੇ ਪ੍ਰੈਸ਼ਰ ਪਾ ਕੇ ਭਗਵੰਤ ਮਾਨ ਲੈ ਗਿਆ ਉਧਰਲੇ ਪਾਸੇ, ਭਗਵੰਤ ਮਾਨ ਬੀਜੇਪੀ ਦੀ ਨੰਬਰ ਦੋ ਟੀਮ ਹੈ। ਸੁਣੋ ਕਿਵੇਂ, ਆ ਥੋੜਾ ਬੰਦ ਕਰਨਾ ਪੈਣਾ ਮਾਈਕ ਅਗਰ ਚੱਲਦਾ। ਦੂਸਰਾ ਸਮਝੋ ਕਿਵੇਂ ਸਾਡੇ ਨਾਲ ਤਾਂ ਪੰਜਾਬ ਵਿੱਚ ਹੋਇਆ ਵਾ ਕਿ ਕਿਸ ਤਰ੍ਹਾਂ ਬੀ ਟੀਮ ਇਹਨੇ ਚਲਾਈ ਹੋਇਆ ਤੁਹਾਨੂੰ।
ਮਾਈਕ ਵੀ ਸਾਡਾ ਤੁਹਾਡਾ। ਦੂਸਰਾ, ਇਹ ਬੀ ਟੀਮ ਕਿਉਂ ਆ, ਸਮਝੋ ਕਿਵੇਂ ਨੇ। ਸਾਡੇ ਸਿੱਖ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਦਾ ਪ੍ਰਚਾਰ ਕਰਦਾ ਸੀ, ਨਸ਼ੇ ਦੇ ਖਿਲਾਫ ਬੋਲਦਾ ਸੀ। ਉਹਦਾ ਬਾਣਾ ਜਿਹੜਾ ਸੀ ਨਾ, ਉਹ ਸਿੱਖੀ ਵਾਲਾ ਸੀ, ਗੋਲਡ ਪਗੜੀ ਵਾਲਾ। ਦਿੱਲੀੋਂ ਹੁਕਮ ਹੋਇਆ ਕਿ ਇਹ ਕੌਣ ਫਿਰਦਾ ਪੰਜਾਬ ਦੇ ਵਿੱਚ ਬਈ, ਜਿਹੜਾ ਸਿੱਖਾਂ ਦੇ ਬਾਣਾ ਪਾ ਕੇ ਕਿਰਪਾਨ ਤੀਰ ਹੱਥ ਫੜ ਕੇ ਗੱਲ ਕਰ ਰਿਹਾ ਵਾ, ਇਹਨੂੰ ਚੱਕ ਕੇ ਅੰਦਰ ਦੇ ਭਗਵੰਤ ਮਾਨ। ਉਹਨੇ ਕਿਹਾ ਜੀ ਜਨਾਬ। ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਕਿੱਥੇ ਭੇਜਿਆ? ਡਿਬਰੂਗੜ੍ਹ, ਅਸਾਮ ਦੀਆਂ ਜੇਲ੍ਹਾਂ ਵਿੱਚ। A team, B team, joint operation. ਔਰ ਦੂਸਰਾ, ਕੇਜਰੀਵਾਲ ਜਦੋਂ ਦਿੱਲੀ ਸ਼ਾਹੀਨ ਬਾਗ ਤੋਂ ਬਾਅਦ ਦੰਗੇ ਹੋਏ ਨਾ ਦਿੱਲੀ ਦੇ ਵਿੱਚ, ਇਹਨੇ ਇੱਕ ਲਫ਼ਜ਼ ਨਹੀਂ ਕਿਹਾ ਮੁਸਲਮਾਨ ਭਾਈਚਾਰੇ ਦੇ ਖਿਲਾਫ। ਇਹ ਦਿੱਲੀ ਦਾ ਮੁੱਖ ਮੰਤਰੀ ਹੈ ਮੇਰੇ ਵੀਰੋ। ਅੱਛਾ, ਦੂ ਤੀਸਰਾ ਆਪਰੇਸ਼ਨ ਆ, ਸਾਡੇ ਕਿਸਾਨ ਕੁੱਟੇ ਗਏ ਉੱਥੇ ਸ਼ੰਭੂ ਬਾਰਡਰ ਦੇ ਉੱਤੇ। ਸਾਡੇ ਕਿਸਾਨਾਂ ਦੇ ਉੱਤੇ ਬਹੁਤ ਅਤਿਆਚਾਰ ਕੀਤਾ। ਸਾਡਾ ਇੱਕ ਨੌਜਵਾਨ ਸ਼ੁਭਕਰਨ ਗੋਲੀ ਮਾਰ ਕੇ ਮਾਰਤਾ ਹਰਿਆਣਾ ਪੁਲਿਸ ਨੇ। ਅੰਦਰ ਪੰਜਾਬ ਦੇ ਵੜ ਕੇ, ਘੱਗਰ ਦਰਿਆ ਸਾਡਾ ਟੈਰੀਟਰੀ ਹੈ, ਪਰ ਭਗਵੰਤ ਮਾਨ ਨੇ ਕੁਛ ਨਹੀਂ ਕੀਤਾ। ਟਰੈਕਟਰ ਭੰਨਤੇ, ਜੁੱਤੀ ਕਰਤੇ, ਅਥਰੂ ਗੈਸ ਛੁੱਟਦੇ। ਇਹਦਾ ਮਤਲਬ ਜੁਆਇੰਟ ਆਪਰੇਸ਼ਨ। ਮੈਂ ਕਹਿੰਦਾ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਖੋਲ੍ਹਣਾ ਚਾਹੀਦਾ, ਪਰ ਭਗਵੰਤ ਮਾਨ ਕਹਿੰਦਾ ਕਿ ਨਹੀਂ ਖੋਲ੍ਹਣਾ ਚਾਹੀਦਾ, ਬੀਜੇਪੀ ਵੀ ਕਹਿੰਦੀ ਕਿ ਨਹੀਂ ਖੋਲ੍ਹਣਾ ਚਾਹੀਦਾ। ਇਸ ਲਈ ਆਮ ਆਦਮੀ ਪਾਰਟੀ ਫਰਜ਼ੀ ਇਨਕਲਾਬੀਆਂ ਦੀ ਪਾਰਟੀ ਆ। ਇਹ ਫੇਲ ਹੋ ਗਏ ਦੋ ਸਾਲ ਵਿੱਚ। ਇਹਨਾਂ ਨੇ ਜੋ ਤੁਹਾਡੇ ਨਾਲ ਵਾਅਦੇ ਪੂਰੇ ਨਹੀਂ ਕੀਤੇ ਔਰ ਇਹ ਬਦਲਾਅ ਦੀ ਗੱਲ ਝੂਠੀ ਸੀਗੀ। ਪਿੰਡਾਂ ਦੇ ਵਿੱਚ ਕੋਈ ਕੰਮ ਨਹੀਂ ਕਰਾ ਸਕੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੀ ਮਾਨਸਿਕਤਾ, ਇਹਨਾਂ ਦੀ ਕੇਜਰੀਵਾਲ ਵਗੈਰਾ ਦੀ ਸਿਰਫ ਬੇਸਿਕਲੀ ਉਹੀ ਆ ਜੋ ਬੀਜੇਪੀ ਦੀ ਹੈ। ਇਸ ਲਈ ਤੁਹਾਡੇ ਸਰਪੰਚ ਸਾਹਿਬ ਨੂੰ ਫਰਜ਼ ਕਰੋ, ਚੀਫ ਮਿਨਿਸਟਰ ਸਾਹਿਬ ਦੀ ਉਹਨਾਂ ਦੀ ਘਰ ਵਾਲੀ ਆਈ ਸੀ, ਕੌਣ ਆਇਆ ਸੀ? ਉਹਦਾ ਬੰਦਾ ਆਇਆ ਸੀ, ਕੌਣ ਸੀ? ਉਹਦੀ ਘਰ ਵਾਲੀ। ਦੇਖੋ, ਉਹ ਸਾਡੀ ਬੱਚੀ ਹੈ ਇੱਕ ਕਿਸਮ ਦੀ। ਇਹ ਸ਼ੋਭਦਾ ਨਹੀਂ ਉਹਨੂੰ। ਪ੍ਰੈਸ਼ਰਾਈਜ਼ ਕਰਕੇ ਆਪਣੇ ਮਨ ਦੇ ਨਾਲ ਕੋਈ ਜਾਵੇ, ਨੋ ਪ੍ਰੋਬਲਮ। ਮੈਂ ਕੋਈ ਸਰਪੰਚ ਦੇ ਖਿਲਾਫ ਨਹੀਂ ਗਾ। ਉਹ ਕਿਆ ਵਾ, ਉਹਨਾਂ ਲੜਨਾ ਨਹੀਂ, ਆਪਾਂ ਆਪਣਾ ਹੀ ਭਰਾ ਵਾ। ਅੱਜ ਗਿਆ, ਦੋ ਤਿੰਨ ਚਾਰ ਪੰਜ ਦਸ ਦਿਨ, ਹਫ਼ਤੇ ਦਸ ਦਿਨ ਬਾਅਦ ਵਾਪਸ ਆ ਜਾਊਗਾ। ਪਰ ਚੀਫ ਮਿਨਿਸਟਰ ਦਾ ਪਰਿਵਾਰ ਇੱਕ ਪਿੰਡ ਵਿੱਚ ਜਾ ਕੇ ਪ੍ਰੈਸ਼ਰਾਈਜ਼ ਕਰਕੇ, ਨਹੀਂ ਤੁਹਾਡੀਆਂ ਵੋਟਾਂ ਸਾਡੇ ਮੁਤਾਬਕ ਪੈਣੀਆਂ ਚਾਹੀਦੀਆਂ, ਇਹ ਤਾਂ ਫਿਰ ਲੋਕਤੰਤਰ ਥੋੜ੍ਹਾ ਹੋਇਆ, ਇਹਦਾ ਡੰਡਾ ਤੰਤਰ ਹੋ ਗਿਆ, ਪੁਲਿਸ ਤੰਤਰ ਹੋ ਗਿਆ। ਇਸ ਕਰਕੇ ਤੁਹਾਨੂੰ ਮੈਂ ਕਹਿਣ ਆਇਆ ਵਾਂ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹਦੇ ਤੇ ਮੈਂ ਇਸ ਗੱਲੋਂ ਹੈਰਾਨ ਆ ਕਿ ਇੰਨਾ ਜ਼ੋਰ ਕਿਉਂ ਤੁਸੀਂ ਲਾ ਰਹੇ? ਤੁਸੀਂ ਤਾਂ ਲੜਾਈ ਕੀ ਹੈ ਨਹੀਂ, ਇਹ ਤਾਂ ਤੀਜੇ ਚੌਥੇ ਨੰਬਰ ਤੇ ਚਲੇ ਗਏ ਨੇ ਝਾੜੂ ਵਾਲੇ, ਹੈ ਹੀ ਨਹੀਂ ਲੜਾਈ 'ਚ ਮੇਰੇ ਵੀਰੋ। ਇੱਕ ਵਾਰ ਤਾਲੀ ਮਾਰੋ ਇਸ ਗੱਲ ਦੇ ਉੱਤੇ। ਆਪਾਂ ਸਾਰਿਆਂ ਨੇ, ਇੱਕ ਮਿੰਟ, ਆਪਾਂ ਸਾਰਿਆਂ ਨੇ ਇਕੱਠੇ ਰਹਿਣਾ। ਆ ਤੁਹਾਡੇ ਨਗਰ ਦੇ ਰਿਆਜ਼ ਜੀ ਸਾਡੇ ਮਾਈਨੋਰਟੀ ਸੈੱਲ ਦੇ ਚੇਅਰਮੈਨ ਬਣਾਏ ਪਾਰਟੀ ਨੇ। ਇਹ ਮੇਰੀ ਇੱਕ ਗੁੱਜਰਾਂ ਨਾਲ ਮੀਟਿੰਗ ਕਰਾ ਕੇ ਆਏ, ਇਹਨਾਂ ਦੇ ਨਾਲ ਦਿਲਾਵਰ ਖਾਨ ਜੀ ਆਏ ਸੀਗੇ। ਆਪਾਂ ਸਾਰੇ ਘੱਟ ਗਿਣਤੀ ਆ, ਆਪਾਂ ਸਾਰੇ ਖਤਰੇ ਦੇ ਵਿੱਚ ਆ, ਆਪਾਂ ਸਾਰਿਆਂ ਨੇ ਇੱਕ ਮੁੱਠ ਰਹਿਣਾ। ਮੈਂ ਸਾਰੀ ਉਮਰ ਲੋਕਾਂ ਲਈ ਲੜਿਆ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਵਿੱਦਿਆ ਮੰਤਰੀ ਰਹੇ, ਐਨਐਸਏ ਚ ਅੰਦਰ ਗਏ, ਐਮਰਜੈਂਸੀ ਚ ਅੰਦਰ ਗਏ। ਤਾਂ ਕਰਕੇ ਮੈਂ ਐਨਐਸਏ ਦਾ ਵਿਰੋਧ ਕਰਦਾ, ਕਿਉਂਕਿ ਅਸੀਂ ਆਪ ਆਪਣੇ ਪਿੰਡੇ ਤੇ ਉਹ ਕਾਨੂੰਨ ਹਟਾਇਆ। ਤਿੰਨ ਸੌ ਪੈਂਹਠ ਦਿਨ ਮੇਰੇ ਪਿਤਾ ਜੀ ਨੂੰ ਪੁਲਿਸ ਨਜਾਇਜ਼ ਚੱਕ ਕੇ ਲੈ ਕੇ ਅਗਰਤਲਾ ਤ੍ਰਿਪੁਰਾ ਸਟੇਟ, ਹਜ਼ਾਰੀਬਾਗ ਬਿਹਾਰ ਚ ਰੱਖਿਆ। ਮੇਰੇ ਤੇ ਮੇਰੇ ਵਿਰੁੱਧ ਸਤਾਰਾਂ ਪਰਚੇ ਦਰਜ ਕੀਤੇ ਪੁਲਿਸ ਨੇ, ਸਾਰੀਆਂ ਸਰਕਾਰਾਂ ਨੇ। ਕਦੀ ਕਹਿੰਦੇ ਇਹ ਡਰੱਗ ਮਾਫੀਆ, ਕਦੀ ਕੁਝ ਬਣਾਉਂਦੇ। ਤੁਹਾਨੂੰ ਲੱਗਦਾ ਮੈਂ ਡਰੱਗ ਮਾਫੀਆ ਹਾਂ? ਮੈਂ ਇੱਕ ਚੰਗੇ ਖਾਨਦਾਨ ਦਾ ਪੜ੍ਹਿਆ ਲਿਖਿਆ, ਇੱਕ ਮੈਨੂੰ ਚੰਗੇ ਸੰਸਕਾਰਾਂ ਵਿੱਚ ਮੈਂ ਪਲਿਆ ਵਾਂ। ਮੈਂ ਤਾਂ ਹਕੂਕ ਦੀ ਲੜਾਈ ਲੜਦਾ ਵਾਂ, ਪਰ ਮੈਂ ਡਰਦਾ ਨਹੀਂ ਗਾ। ਜਿੰਨੇ ਮਰਜ਼ੀ ਪਰਚੇ ਕਰੀ ਜੇ। ਭਗਵੰਤ ਮਾਨ ਨੇ ਮੈਨੂੰ ਚਾਰ ਮਹੀਨੇ ਡਾਬੇ ਜੇਲ੍ਹ ਵਿੱਚ ਰੱਖਿਆ, ਇਹਨੂੰ ਹੋਣਾ ਵਾ ਬਾਕੀਆਂ ਨੂੰ ਡਰ ਕੇ ਗੋਲਡੀ ਵਾਂਗੂ ਗੋਡੇ ਟੇਕ ਜਾਵੇਗਾ। ਮੈਂ ਇਦਾਂ ਦਾ ਬੰਦਾ ਨਹੀਂਗਾ। ਔਰ ਕਿਸੇ ਅਫਸਰ, ਜਿਸ ਨੇ ਅਫਸਰ ਨੇ ਮੈਨੂੰ ਫੜਿਆ ਸੀਗਾ, ਇੱਕ ਦੋਸਤ ਉਹਦੇ ਕੋਲ ਬੈਠਾ ਸੀਗਾ, ਅਫਸਰ ਜੋ ਅੰਦਰ ਸੀ, ਉਹਨੇ ਕਿਹਾ ਜੀ ਕਿ ਖੈਰੇ ਨੂੰ ਅਸੀਂ ਆਪਣੇ ਵੱਲੋਂ, ਇਹਨਾਂ ਨੇ ਐਨਡੀਪੀਐਸ ਕੇਸ ਵਿੱਚ ਮੈਨੂੰ ਚਾਰ ਪੰਜ ਸਾਲ ਜੇਲ੍ਹ ਭੇਜਿਆ ਸੀਗਾ। ਉਹ ਪੁਲਿਸ ਅਫਸਰ ਆ ਮੇਰੇ ਦੋਸਤ ਨੂੰ ਕਹਿੰਦਾ, ਜਾਣਕਾਰ ਨੂੰ, ਤੇ ਹੁਣ ਖੈਰਾ ਕਦੀ ਬਾਹਰ ਨਹੀਂ ਆਇਆ, ਜੇ ਆਊਗਾ ਤੇ ਗੋਡੇ ਟੇਕ ਕੇ ਆਊ। ਕਹਿੰਦਾ ਫਿਰ ਤੁਹਾਨੂੰ ਇਹਦੇ ਡੀਐਨਏ ਦਾ ਨਹੀਂ ਪਤਾ, ਇਹ ਬੜੇ ਘੈਂਟ ਬੰਦੇ ਨੇ, ਲੜਾਕੇ ਬੰਦੇ, ਤੁਹਾਡੇ ਗਲ ਪੈਣਗੇ, ਇੱਥੇ ਆ ਗਏ। ਅੱਛਾ, ਕੱਲ ਨੂੰ ਆਪਾਂ ਕੱਲ ਨੂੰ ਆਪਾਂ ਭਗਵੰਤ ਮਾਨ ਨੂੰ ਹਰਾ ਦੇਂਗੇ ਸੰਗਰੂਰ ਤੋਂ, ਇਹਦੇ ਪੱਲੇ ਕੀ ਰਹਿ ਜਾਣਾ? ਇਹਦੀ ਕੁਰਸੀ ਜਾਂਦੀ ਲੱਗਣੀ ਹੈ ਇਸ ਬੇਵਕੂਫ ਦੀ। ਔਰ ਇਹ ਬੰਦਾ ਕਿੱਦਾਂ ਦਾ ਵਾ? ਚੀਫ ਮਿਨਿਸਟਰ ਹੋ ਕੇ ਰੋਜ਼ ਰੱਜਿਆ ਹੁੰਦਾ ਸ਼ਰਾਬ ਦੇ ਨਾਲ। ਮੇਰੇ ਵੀਰੋ, ਆਈ ਨੋ ਹਿਮ। ਤੇ ਮੇਰੇ ਨਾਲ ਇਦਾਂ ਬੈਠਦਾ ਜਿੰਨੀ ਦੂਰ ਆਪਣਾ ਉਹ ਬੇਟਾ ਬੈਠਾ, ਇਹ ਦੂਰ ਆ। ਉਹ ਉੱਤੇ ਦੇਖੋ, ਦਿਖਾਓ ਕੈਮਰੇ ਨੂੰ, ਦਿਖਾਓ ਕਿੱਥੇ ਚੜ ਕੇ ਬੈਠਾ ਹੋਇਆ। ਇਹ ਵੀ ਵੀਡੀਓ ਬਣਾ ਰਿਹਾ ਸਾਡੀ। ਅੱਛਾ, ਇਹ ਤੋਂ ਵੀ ਲਾਗੇ ਬੈਠਦਾ, ਇੰਨੀ ਦੂਰੋਂ ਤਾਂ ਇਹਦੀ ਹਵਾ ਹੀ ਆ ਜਾਂਦੀ ਸਾਡੇ ਤੱਕ। ਦੇਸੀ ਪੀਂਦਾ ਗੰਦੀ ਜਿਹੀ ਸ਼ਰਾਬ। ਅੱਛਾ, ਕੋਈ ਦੱਸੋ ਕਿਹੜਾ ਮੁੱਖ ਮੰਤਰੀ ਜਿਹੜਾ ਕਿਕਲੀਆਂ ਸੁਣਾਉਂਦਾ? ਦੱਸਿਓ ਜਰਾ, ਬੋਲਿਓ। ਮੈਂ ਤੁਹਾਨੂੰ ਪੁੱਛਦਾ, ਕੋਈ ਕਿਕਲੀ ਗੀਤ ਸੁਣਾਉਂਦਾ ਮੁੱਖ ਮੰਤਰੀ ਪਹਿਲਾਂ? ਚੁਟਕਲੇ, ਗੀਤ ਤੇ ਝੇਡਾਂ, ਉਂਗਲਾਂ, ਜਿੱਦਾਂ ਨੁੱਕੜ ਦੇ ਬਦਮਾਸ਼ ਹੋ, ਤੈਨੂੰ ਫੜ ਜਾਂਦੇ, ਤੂੰ ਤੈਨੂੰ ਦੇਊਂਗਾ ਅੰਡੇ। ਅੱਛਾ, ਅੰਦਰ ਦਾ ਉਸ ਬੰਦੇ ਨੂੰ ਦੇਖੋ ਜਿਹੜਾ ਡਰਦਾ ਯਾਰੋ। ਮੈਂ ਕੋਈ ਮੈਂ ਕੋਈ ਮੈਂ ਹੈ ਇਨਸਾਨ ਹੀ ਹਾਂ, ਪਰ ਮੈਂ ਜੇ ਡਰ ਕੇ ਪੰਜਾਬ ਦਾ ਆਦਮੀ, ਸਾਡੇ ਗੁਰੂ ਸਾਹਿਬਾਨ ਦੀ ਦੇਖੋ ਯਾਰ ਕਿੱਥੇ ਹਿਸਟਰੀ ਜਾਂਦੀ ਹੈ, ਕਿੱਥੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਜਾਂਦਾ ਨਵਾਬ ਦਾ ਹਾਦਾ ਨਾਰਾ ਮਾਰਿਆ ਉਹਨੇ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ। ਇਹ ਸਾਨੂੰ ਡਰਾ ਰਿਹਾ ਵਾ, ਇਹਨੂੰ ਪਤਾ ਨਹੀਂ ਕੁਛ ਹੈਗਾ। ਇਸ ਕਰਕੇ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਇੱਕ ਗੱਲ ਯਕੀਨ ਰੱਖਿਓ, ਜਿੱਥੇ ਤੁਹਾਡੇ ਸਾਹਮਣੇ, ਜਿੱਥੇ ਤੁਹਾਡੀ ਕੋਈ ਹਿਫਾਜ਼ਤ ਨਹੀਂ ਨਾ ਕਰੇਗਾ ਜ਼ਿੰਦਗੀ ਦੇ ਵਿੱਚ, ਉੱਥੇ ਖਹਿਰਾ ਤੁਹਾਡੀ ਹਿਫਾਜ਼ਤ ਕਰੇਗਾ। ਇਹ ਮੇਰਾ ਤੁਹਾਡੇ ਲਈ ਚੋਣ ਨਿਸ਼ਾਨ ਮੇਰਾ ਪੰਜਾ। ਮਾਨ ਸਾਹਿਬ ਜਿਹੜੇ ਨੇ, ਸਿਮਰਨਜੀਤ ਮਾਨ, ਕਈ ਵਾਰੀ ਐਂ ਲੱਗਦਾ ਕਿ ਉਹ ਵੀ ਬੰਦੇ ਅੱਛੇ ਨੇ, ਬਹੁਤ ਅੱਛੇ ਨੇ, ਪਰ ਕੀ ਦੱਸੋ, ਐਤਕੀ ਗਹਿ ਗੱਚ ਲੜਾਈ ਹੋਣੀ ਹੈ ਦੋ ਗੱਠ ਜੋੜਾਂ 'ਚ, ਗਹਿ ਗੱਚ, ਖੂਨੋ ਖੂਨ, ਮੋਦੀ ਦਾ ਤੇ ਇੱਧਰ ਇੰਡੀਆ ਗੱਠ ਜੋੜ।
ਇੱਧਰ ਢਾਈ ਤਿੰਨ ਸੌ ਐਮਪੀ, ਇੱਧਰ ਢਾਈ ਤਿੰਨ ਸੌ ਐਮਪੀ, ਉਹ ਤੁਹਾਡੀ ਲੜਾਈ ਲੜਨਗੇ ਕਿ ਇੱਕ ਆਦਮੀ ਇਕੱਲਾ ਲੜੇਗਾ? ਇਸ ਕਰਕੇ ਜਿਹੜੀ ਆਪਾਂ ਮਾਣ ਸਤਿਕਾਰ ਕਰਨਾ ਸੀ, ਉਹਨਾਂ ਦੇ ਕਰਤਾ। ਅੱਸੀ ਸਾਲ ਤੋਂ ਉੱਤੇ ਚਲੇ ਗਏ ਨੇ। ਅਠਵੰਜਾ ਸਾਲ ਤੋਂ ਬਾਅਦ ਤਾਂ ਸਰਕਾਰ ਕਹਿੰਦੀ, ਓਕੇ, ਸਤਿ ਸ੍ਰੀ ਅਕਾਲ, ਘਰ ਨੂੰ ਜਾਓ। ਜੱਜਾਂ ਨੂੰ ਵੀ ਕਹਿ ਦਿੰਦੇ ਨੇ ਕਿ ਘਰ ਨੂੰ ਜਾਓ, ਜਿਹੜੇ ਕਲਮ ਨਾਲ ਕੰਮ ਕਰਦੇ ਨੇ। ਇਸ ਲਈ ਨਵੇਂ ਬੰਦਿਆਂ ਨੂੰ ਆਉਣ ਦਿਓ ਅੱਗੇ, ਔਰ ਜਿਹੜੇ ਮਸਲੇ ਉਹ ਚੱਕਦੇ ਨੇ, ਸਾਰੇ ਮਸਲੇ ਤਾਂ ਮੈਂ ਚੱਕਦਾ। ਮੈਂ ਨਾ ਬਹੁਤ ਥੋੜੇ ਜਿਹੇ ਬੰਦਿਆਂ 'ਚ ਹੋਊਂਗਾ ਇੰਡੀਆ 'ਚ। ਜਦੋਂ ਤਿੰਨ ਸੌ ਸੱਤਰ ਲਾ ਕੇ ਜੰਮੂ ਕਸ਼ਮੀਰ ਤੋੜਿਆ, ਮੇਰੇ ਦਿਲ ਨੂੰ ਬਹੁਤ ਦੁੱਖ ਹੋਇਆ। ਬਹੁਤ ਲੋਕਾਂ ਨੇ ਰੌਲਾ ਪਾਇਆ, ਮਜ਼ਾ ਆ ਗਿਆ ਜੀ, ਇਹ ਹੋ ਗਿਆ। ਮੈਂ ਕਿਹਾ ਨਹੀਂ ਮਜ਼ਾ ਆਇਆ, ਤੁਸੀਂ ਚੀਟਿੰਗ ਕੀਤੀ ਆ। ਕਿਤੇ ਪ੍ਰਾਈਮ ਮਿਨਿਸਟਰ ਨੇ ਲਿਖਤੀ ਗਾਰੰਟੀ ਕਨਸਟੀਟਿਊਸ਼ਨ ਦੀ ਅਹ, ਪਾਈ ਸੀ ਪਾਰਲੀਮੈਂਟ ਵਿੱਚ, ਮੁਸਲਮਾਨਾਂ ਨੇ ਤਾਂ ਸਾਡੇ ਨਾਲ ਭਾਰਤ ਵਿੱਚ ਲਿਆ ਸੀਗਾ, ਤੁਸੀਂ ਉਹਨਾਂ ਨੇ ਧੋਖਾ ਕੀਤਾ ਵਾ। ਮੇਰੀ ਵੀਡੀਓਜ਼ ਆ ਪਬਲਿਕ ਡੋਮੇਨ ਵਿੱਚ। ਤਾਂ ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਮੈਂ ਪੜ੍ਹਿਆ ਇਹਨਾਂ ਸੰਸਕਾਰਾਂ ਨਾਲ, ਮੈਂ ਤੁਹਾਡੇ ਸਭ ਦੇ ਨਾਲ ਹਾਂ। ਜੇ ਸਾਡੀ ਸਰਕਾਰ ਬਣ ਗਈ ਇੰਡੀਆ 'ਚ ਤੇ ਫਿਰ ਮੈਂ ਤੁਹਾਡੇ ਬਹੁਤ ਅੱਛੇ ਕੰਮ ਕਰਾ ਕੇ ਦਿਖਾਊਂਗਾ। ਨਾ ਵੀ ਬਣੀ ਤੇ ਫਿਰ ਲੜਨ ਭਿੜਨ ਨੂੰ ਤਾਂ ਆਪਾਂ ਨੂੰ ਰਾਹ ਇੱਕੋ ਹੀ ਹੈਗਾ ਵਾ, ਅਸੀਂ ਤੁਹਾਡੇ ਨਾਲ ਲੜਦੇ ਭਿੜਦੇ ਰਵਾਂਗੇ। ਉਰਦੂ ਨੂੰ ਮੈਂ ਕੋਸ਼ਿਸ਼ ਕਰੂੰਗਾ। ਮੈਂ ਕੱਲ ਰਜ਼ੀਆ ਜੀ ਨੂੰ ਪੁੱਛਿਆ ਸੀਗਾ।